ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜਾ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜੇ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ ਤੁਹਾਨੂੰ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਹੋਏਗਾ, ਬਹੁਤ ਸੋਹਣਾ cotton ਦਾ ਫੈਬਰਿਕ ਰਹੇਗਾ, ਨਾਲ ਦੁਪੱਟਾ ਜਿਹੜਾ ਆ cotton ਦਾ ਹੋਏਗਾ। ਠੀਕ ਹੈ ਜੀ, ਇਹਨਾਂ ਨਾਲ ਜਿੰਨੇ ਵੀ ਸੂਟ ਦਿਖਾਵਾਂਗੇ, ਇਹਨਾਂ ਨਾਲ cotton ਦੇ ਦੁਪੱਟੇ ਹੋਣਗੇ ਤੇ cotton ਦੇ ਹੀ ਫੈਬਰਿਕ ਦੇ ਸੂਟ ਹੋਣਗੇ। ਜਿੱਦਾਂ ਹੁਣ ਅੱਜ ਕੱਲ੍ਹ ਗਰਮੀ ਜਿਹੜੀ ਹੁਣ ਸਟਾਰਟ ਹੀ ਹੋਣ ਵਾਲੀ ਆ ਬਸ ਇੱਕ ਮੰਥ ਤੱਕ, ਤੇ ਜਿਹੜੇ ਸਭ ਦੀ ਡਿਮਾਂਡ ਆ cotton ਦੇ ਵੱਲ ਨੂੰ ਜਾ ਚੁੱਕੀ ਆ। ਠੀਕ ਹੈ ਜੀ, cotton ਦੇ ਸੂਟ ਜਿਹੜੇ ਬਾਏ ਕਰਨੇ ਭੈਣਾਂ ਨੇ ਸ਼ੁਰੂ ਕਰ ਦਿੱਤੇ ਆ, ਤਾਂ ਸੋਚਿਆ ਆਪਾਂ ਜਿਹੜਾ ਨਿਊ ਟਰੈਂਡ ਵਾਲੇ ਸੂਟ ਆ ਉਹ ਲੈ ਕੇ ਆਈਏ। ਠੀਕ ਹੈ ਜੀ, cotton ਦੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੇ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਡਿਜ਼ਾਈਨ ਜਿਹੜੇ ਲੇਟੈਸਟ ਜਿਹੇ ਲੈ ਕੇ ਆਏ ਆ, ਬਹੁਤ ਯੂਨੀਕ ਜਿਹੇ ਡਿਜ਼ਾਈਨ ਆ। ਠੀਕ ਹੈ ਜੀ, ਕੁਛ ਆਪਾਂ ਕੋਸ਼ਿਸ਼ ਕੀਤੀ ਆ ਕਿ ਕੁਛ ਹਟ ਕੇ ਲਿਆਉਣ ਦੀ, ਕੁਛ ਭੈਣਾਂ ਦੇ ਲਈ ਡਿਫਰੈਂਟ ਲੈ ਕੇ ਆਏ ਆ ਸੂਟ ਜਿਹੜੇ ਬਹੁਤ ਸੋਹਣੇ cotton ਦੇ ਹੋਣਗੇ, ਨਾਲ ਜਿਹੜੇ ਬਾਟਮ ਹੋਏਗੀ, ਠੀਕ ਹੈ ਜੀ, ਨਾਲ ਦੁਪੱਟੇ ਜਿਹੜੇ ਉਹ ਵੀ cotton ਦੇ ਹੋਣਗੇ। ਇਹਨਾਂ ਨਾਲ ਅਗਰ ਤੁਸੀਂ ਪਲਾਜੋ ਸਟਿਚ ਕਰਾਉਣਾ ਚਾਹੁੰਦੇ ਆ, ਪਲਾਜ਼ੋ ਵੀ ਬਹੁਤ ਵਧੀਆ ਬਣੇਗਾ। ਪੈਂਟ ਪਲਾਜ਼ੋ ਸਟਿਚ ਕਰਾਉਣਾ ਆ ਤੁਸੀਂ, ਨੋਰਮਲ ਸੀਨਾ ਆ, ਜਾਂ ਫਿਰ ਤੁਸੀਂ ਸਲਵਾਰ ਸੂਟ ਸਟਿਚ ਕਰਾਉਂਦੇ ਹੋ, ਉਹ ਵੀ ਬਹੁਤ ਵਧੀਆ ਬਣੇਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ, ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਆਪਣਾ ਜਿਹੜਾ ਬੁੱਕ ਕਰਾ ਸਕਦੇ ਹੋ। ਪ੍ਰਾਈਸ ਬਹੁਤ ਰੀਜ਼ਨੇਬਲ ਸਾਰਿਆਂ ਦੇ ਸੂਟ, ਜਿੰਨੇ ਵੀ ਸੂਟ ਦਿਖਾਵਾਂਗੇ ਸਾਰਿਆਂ ਦਾ ਪ੍ਰਾਈਸ ਜਿਹੜਾ ਨੌ ਸੌ ਤੋਂ ਘੱਟ ਹੋਏਗਾ ਜੀ। ਤੁਸੀਂ ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ, ਜਿਹੜਾ ਕਲਰ ਪਸੰਦ ਹੈ, ਤੁਸੀਂ ਆਪਣਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰੋ, ਆਪਣਾ ਸਕਰੀਨਸ਼ਾਟ ਭੇਜੋ ਤੇ ਤੁਸੀਂ ਆਪਣਾ ਪ੍ਰਾਈਸ ਬਾਰੇ ਪੁੱਛ ਸਕਦੇ ਹੋ ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਆਲ ਓਵਰ ਪੰਜਾਬ ਆਪਣੀ ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ। ਨੈਕਸਟ ਆ ਪਿਓਰ ਕੈਮਰਿਕ cotton ਦੇ ਵਿੱਚ ਸੂਟ ਲੈ ਕੇ ਆਏ ਆ, ਨਾਲ ਦੁਪੱਟੇ ਜਿਹੜੇ ਉਹ ਪਿਓਰ ਦੇ ਹੋਣਗੇ। ਠੀਕ ਹੈ ਜੀ, ਪਿਓਰ ਕੈਮਰਿਕ cotton ਦਾ ਫੈਬਰਿਕ ਸ਼ਰਟ ਪੈਂਟ ਦਾ ਰਹੇਗਾ, ਸੂਟ ਪੰਜ ਮੀਟਰ ਰਹੇਗਾ, ਆਲ ਓਵਰ ਹੋਏਗਾ ਤੇ ਨਾਲ ਦੁਪੱਟੇ ਆਪਣੇ ਪਿਓਰ ਦੇ ਹੋਣਗੇ। ਇਹਨਾਂ ਵਿੱਚ ਵੀ ਆਪਣੇ ਕੋਲ ਆਲਮੋਸਟ ਪੰਦਰਾਂ ਤੋਂ ਵੀਹ ਡਿਜ਼ਾਈਨ ਅਵੇਲੇਬਲ ਹੈਗੇ ਆ ਜੀ। ਅਗਰ ਤੁਸੀਂ ਇਹ ਵਾਲਾ ਡਿਜ਼ਾਈਨ ਲਾਈਕ ਕਰਦੇ ਆ, ਪਿਓਰ ਕੈਮਰਿਕ ਨੂੰ ਪਸੰਦ ਕਰਦੇ ਆ, ਕੁਛ ਭੈਣਾਂ ਹੁੰਦੀਆਂ ਜਿਹੜੀਆਂ ਪਿਓਰ ਨੂੰ ਹੀ ਲਾਈਕ ਕਰਦੀਆਂ, ਚਾਹੇ ਉਹ ਪਿਓਰ ਸਿਲਕ ਹੋਵੇ, ਚਾਹੇ ਕਰੇਵ ਹੋਵੇ, ਚਾਹੇ cotton 'ਚ ਹੋਵੇ, ਜਿਹੜੀਆਂ ਕੁਛ ਭੈਣਾਂ ਨੂੰ ਨੂੰ ਪਿਓਰ ਨੂੰ ਹੀ ਪ੍ਰੈਫਰੈਂਸ ਦਿੰਦੀਆਂ, ਸੋ ਉਹ ਪਿਓਰ ਜਿਹੜੇ ਕੈਮਰਿਕ cotton ਦਾ ਸੂਟ ਇਹ ਬਾਏ ਕਰ ਸਕਦੀਆਂ ਆ। ਇਹਨਾਂ ਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ ਆ। ਠੀਕ ਹੈ ਜੀ, ਬਾਕੀ ਜਦੋਂ ਤੁਸੀਂ ਇਹਨੂੰ ਕੋਈ ਲੈਸ਼ ਵਗੈਰਾ ਲਗਾ ਕੇ ਸਟਿਚ ਕਰਾਉਂਗੇ ਤਾਂ ਬਹੁਤ ਸੋਹਣਾ ਬਣ ਕੇ ਰੈਡੀ ਹੋਏਗਾ।
ਤੁਸੀਂ ਇਹਦੇ 'ਤੇ ਅਗਰ ਸਿੰਪਲ ਸੋਬਰ ਸੀਣਾ ਚਾਹੁੰਦੇ ਹੋ, ਤੁਸੀਂ ਪਾਈਪਿੰਗ ਲਗਵਾ ਕੇ ਸਟਿਚ ਕਰਾ ਸਕਦੇ ਹੋ। ਅਗਰ ਤੁਸੀਂ ਇਹਨੂੰ ਵੀ ਥੋੜ੍ਹਾ ਜਿਹਾ ਫੈਂਸੀ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਕੋਈ ਵੀ ਲੈਸ਼ ਲਗਾ ਕੇ, ਕੋਈ ਨੈਕ ਡਿਜ਼ਾਈਨ ਬਣਵਾ ਕੇ ਜਾਂ ਕੋਈ ਘੇਰੇ ਦਾ ਡਿਜ਼ਾਈਨ ਬਣਵਾ ਕੇ ਲੈਸ਼ ਦੇ ਨਾਲ ਨੋਰਮਲੀ ਸਟਿਚ ਕਰਾਉਂਦੇ ਆ, ਤਾਂ ਬਹੁਤ ਸੋਹਣਾ ਜਿਹੜਾ ਸੂਟ ਦੀ ਲੁੱਕ ਨਿਕਲ ਕੇ ਆਏਗੀ ਅਤੇ ਬਹੁਤ ਵਧੀਆ ਬਣ ਜਾਂਦਾ। ਸਰਦਾਰੀ ਸੂਟ ਹੈ, ਬਹੁਤ ਸੋਹਣੇ ਸੋਬਰ ਜਿਹੇ ਸੂਟ ਹੈ, ਠੀਕ ਹੈ ਜੀ। ਸਮਰ ਦੇ ਲਈ ਸਪੈਸ਼ਲ ਰਹਿਣ ਵਾਲੇ ਆ, ਬਹੁਤ ਵਧੀਆ ਹੋਣਗੇ। ਸਮਰ ਦੇ ਵਿੱਚ ਤੁਸੀਂ ਅਗਰ ਇਹ ਸੂਟ ਵੇਅਰ ਕਰੋਗੇ ਤਾਂ ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਤੁਸੀਂ ਕੋਈ ਸੂਟ ਵੇਅਰ ਕੀਤਾ। ਇੰਨਾ ਕੁ ਸੋਫਟ ਫੈਬਰਿਕ ਹੋਏਗਾ, ਬਹੁਤ ਵਧੀਆ ਆਰਾਮਦਾਇਕ ਫੈਬਰਿਕ ਹੋਏਗਾ। ਇਹਨਾਂ ਵਿੱਚ ਕਾਫੀ ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ ਜੀ ਅਤੇ ਪ੍ਰਿੰਟ ਸਿਲੈਕਟ ਕਰ ਸਕਦੇ। ਪ੍ਰਿੰਟ ਬਹੁਤ ਯੂਨੀਕ ਜਿਹੇ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਬਕਾਇਦਾ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਦੋਨੇ ਤਰ੍ਹਾਂ ਤੁਹਾਨੂੰ ਫੈਸਿਲਿਟੀ ਅਵੇਲੇਬਲ ਆ, ਤੁਸੀਂ ਜਿੱਦਾਂ ਲਾਈਕ ਕਰਦੇ ਆ। ਅਗਰ ਸਟਿਚ ਕਰਾਉਣਾ ਚਾਹੁੰਦੇ, ਤੁਸੀਂ ਆਪਣਾ ਜਿਹੜਾ ਸਟਿਚਿੰਗ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ, ਠੀਕ ਹੈ ਜੀ। ਦੇਖ ਸਕਦੇ ਹੋ ਡਿਫਰੈਂਟ ਜਿਹੇ ਪ੍ਰਿੰਟ, ਕਾਫੀ ਪ੍ਰਿੰਟ ਲੈ ਕੇ ਆਏ ਆਪਾਂ, ਬਹੁਤ ਸੋਹਣੇ ਸੋਹਣੇ ਯੂਨੀਕ ਜਿਹੇ ਪ੍ਰਿੰਟ ਆ। ਬਾਕੀ ਜੀ ਇਹ cotton ਦੇ ਸੂਟ ਹੋਣਗੇ। ਇਸ ਤੋਂ ਇਲਾਵਾ ਅਗਰ ਤੁਸੀਂ ਕਿਸੇ ਫੈਬਰਿਕ 'ਤੇ ਕੋਈ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ ਆਪਣੇ ਕੋਲ। ਕੋਈ ਵੀ ਤੁਸੀਂ ਹੈਂਡ ਵਰਕ ਕਰਾਉਣਾ ਹੈ, ਥਰੈਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਵਰਕ ਤੁਸੀਂ ਕਿਸੇ ਵੀ ਫੈਬਰਿਕ 'ਤੇ ਕਰਵਾਉਣਾ ਹੈ, ਤੁਹਾਡੇ ਕੋਲ ਕੋਈ ਵੀ ਡਿਜ਼ਾਈਨ ਹੈ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਨੰਬਰ ਸਕਰੀਨ 'ਤੇ ਸ਼ੋ ਹੋ ਰਿਹਾ। ਕੋਈ ਵੀ ਤੁਸੀਂ ਸੂਟ ਰਿਲੇਟਡ ਇਨਕੁਆਰੀ ਲੈਣਾ ਚਾਹੁੰਦੇ ਆ, ਕੁਛ ਇਨਫੋਰਮੇਸ਼ਨ ਲੈਣਾ ਚਾਹੁੰਦੇ, ਤੁਸੀਂ ਸਾਨੂੰ ਮੈਸੇਜ ਕਰਕੇ ਲੈ ਸਕਦੇ ਹੋ। ਐਨੀ ਟਾਈਮ ਆਪਾਂ ਨੂੰ ਕਾਲ ਕਰ ਸਕਦੇ ਹੋ ਤੁਸੀਂ। ਅਤੇ ਬਾਕੀ ਜੀ ਕੋਈ ਵੀ ਤੁਸੀਂ ਸੂਟ ਰੈਡੀ ਕਰਾਉਣਾ ਹੈ Boutique ਸਟਾਈਲ, ਕੋਈ ਵੀ ਕਰਵਾ ਸਕਦੀਆਂ ਹੈ ਭੈਣਾਂ, ਠੀਕ ਹੈ ਜੀ। ਜਿੱਦਾਂ ਦਾ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਸੇਮ ਉੱਦਾਂ ਦਾ ਤੁਹਾਨੂੰ ਰੈਡੀ ਕਰਕੇ ਮਿਲੇਗਾ। ਸੇਮ ਜੋ ਫੈਬਰਿਕ ਤੁਸੀਂ ਲਾਈਕ ਕਰੋਗੇ, ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕ ਅਵੇਲੇਬਲ ਆ। ਤੁਸੀਂ ਜਿੱਦਾਂ ਦਾ ਚਾਹੋਗੇ ਉੱਦਾਂ ਦਾ ਹੀ ਤੁਹਾਨੂੰ ਮਿਲ ਜੇਗਾ, ਠੀਕ ਹੈ ਜੀ। ਨੈਕਸਟ ਆਹ ਵਾਲੇ ਜਿਹੜੇ ਆਪਾਂ ਪ੍ਰਿੰਟ ਵਿੱਚ ਹੁਣ ਸੂਟ ਦਿਖਾ ਰਹੇ ਹਾਂ, ਇਹ ਕੁਛ ਸੂਟ ਹੋਣਗੇ ਪਿਓਰ cotton ਦੇ ਵਿੱਚ ਅਤੇ ਕੁਛ ਸੂਟ ਹੋਣਗੇ ਮਸਲੀਨ cotton 'ਚ, ਠੀਕ ਹੈ ਜੀ। ਸਾਰਿਆਂ ਦਾ ਪ੍ਰਾਈਜ਼ ਪ੍ਰਾਈਜ਼ ਸੋਰੀ ਸਾਰਿਆਂ ਦਾ ਜਿਹੜਾ ਫੈਬਰਿਕ ਆ ਡਿਫਰੈਂਟ ਹੋਏਗਾ। ਕੁਛ ਪਿਓਰ cotton 'ਚ ਵੀ ਆ ਅਤੇ ਕੁਛ ਜਿਹੜੀ ਮਸਲੀਨ cotton 'ਚ ਵੀ ਆ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਉਹਦੇ ਰਿਲੇਟਡ ਪੁੱਛ ਸਕਦੇ ਹੋ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।